ਜਵਾਬ ਹੀਰ ਦਾ। ਨਾਲ ਮਿਹਣਿਆਂ ਅਸਾਂ ਨੂੰ ਮਾਰ ਨਹੀਂ, ਪੂਰੇ ਕਰਾਂਗੀ ਕੌਲ ਇਕਰਾਰ ਮੀਆਂ। ਤੂੰ ਨਾ ਸਮਝਿਓ ਹੀਰ ਸਲਿਟੜੀ ਨੂੰ, ਕੀਤਾ ਇਸ਼ਕ ਤੇ ਨਹੀਂ ਇਤਵਾਰ ਮੀਆਂ। ਕਰਕੇ ਦੂਰ ਤੂੰ ਭਰਮ ਭੁਲੇਖਿਆਂ ਨੂੰ, ਬਿਨਾਂ ਫਿਕਰ ਦੇ ਮੱਝੀਆਂ ਚਾਰ ਮੀਆਂ। ਕੋਲ ਮਾਪਿਆਂ ਕਰਾਂ ਇਨਕਾਰ ਹੁਣ ਨਾ, ਭਾਵੇਂ ਡੱਕਰੇ ਕਰਨ ਹਜ਼ਾਰ ਮੀਆਂ। ਲਾਵਾਂ ਲਾਜ ਨਾ ਇਸ਼ਕ ਦੇ ਨਾਮ ਤਾਈਂ, ਦਿਆਂ ਹੱਸ ਕੇ ਜਾਨ ਨੂੰ ਵਾਰ ਮੀਆਂ। ਕਦਮਾਂ ਤੇਰਿਆਂ ਵਿੱਚ ਜੇ ਦਮ ਨਿਕਲੇ, ਹੋਵਾਂ ਰੱਬ ਦੀ ਸ਼ੁਕਰ ਗੁਜ਼ਾਰ ਮੀਆਂ। ਰਾਂਝਣ ਯਾਰ ਦੀ ਗਲੀ ਵਿੱਚ ਆਉਣ ਖਾਤਰ, ਜਾਨ ਆਪਣੀ ਤਲੀ ਤੇ ਧਰਾਂਗੀ ਮੈਂ। ਤੇਰੇ ਬੁੱਲ੍ਹਾਂ ਤੇ ਕਿਵੇਂ ਮੁਸਕਾਨ ਆਏ, ਪੀੜ ਜੱਗ ਜਹਾਨ ਦੀ ਜਰਾਂਗੀ ਮੈਂ। ਬਿਨਾਂ ਵਿਹੜਿਓਂ ਰੱਬ ਦੇ ਆਸਰੇ ਤੇ, ਠਿੱਲ ਇਸ਼ਕ ਚਨਾਹ ਨੂੰ ਤਰਾਂਗੀ ਮੈਂ। ਮੇਰੇ ਸਿਰ ਦਵੱਲਿਓਂ ਪੈਣ ਸੱਟਾਂ, ਮੋਹਰਾ ਚੱਟ ਕੇ ਜ਼ਹਿਰ ਦਾ ਮਰਾਂਗੀ ਮੈਂ। ਮੋਹਰਾ ਚੱਟ ਕੇ ਜ਼ਹਿਰ ਦਾ ਮਰਾਂਗੀ ਮੈਂ।